ਤੂੰ ਹੌਲੀ ਮਾਰ ਜਾਏ ਖਿੱਚ ਕੇ, ਹੁਣ ਜੋ ਮਰਜ਼ੀ ਕਰ, ਆਪਾਂ ਤਾਂ ਜਾਣਾ ਹੀ ਜਾਣਾ।
ਸਵੇਰੇ ਗਾਲਾਂ ਖਾਂਦਾ ਮੇਰੇ ਕੋਲ।
ਮੈਂ ਜਾਣਾ। ਐਵੇਂ ਇੱਕ ਜਣਾ ਘਰ ਰਵੋ।
ਸਨੈਪਚੈਟ ਚਲਾਉਂਦਾ?
ਉਹ ਫੋਨ ਨਹੀਂ ਚਲਾਉਂਦਾ, ਉਹਦੀ ਜ਼ਿੰਦਗੀ ਚੱਲੀ ਜਾਂਦੀ ਥੋੜਾ ਆ। ਤੂੰ ਸਨੈਪਚੈਟ ਦੀਆਂ ਗੱਲਾਂ ਕਰਦਾ ਭਰਾ।
ਵਿਆਹ ਦਾ ਮੈਨੂੰ ਆਪਣਾ ਨਹੀਂ ਪਤਾ ਤੇ ਤੇਰਾ ਮੈਂ ਕੀ ਦੱਸਾਂ।
ਆ ਲਿਆਈ ਭੈਣ ਚੋ ਚੱਪਲ ਮੇਰੇ ਸਿਰ 'ਚ ਮਾਰ।
ਆ ਮੇਰੀ ਜਨਾਨੀ ਨੇ ਰੋਟੀ ਵੀ ਨਹੀਂ ਲਾਉਣੀ ਆ ਕੇ, ਇਹ ਪੀਜ਼ਿਆਂ ਤੇ ਲਾਉਣਾ ਸਾਰਾ ਟੱਬਰ, ਦੇਖੀ ਤੇ ਜਾਈ ਤੂੰ। ਇਹ ਵੀ ਚੱਲਾ ਆ, ਔਜਲਾ ਵੀ ਚੱਲਾ ਆ, ਪਾਲੇ ਹੁਣੀ ਵੀ ਚੱਲੇ, ਸੋਨਾ ਵੀ ਚੱਲਾ, ਸਾਰੇ ਚੱਲੇ ਆ ਯਾਰ ਮੁੰਡੇ ਤਾਂ, ਮੈਂ ਵੀ ਜਾਣਾ ਆ ਯਾਰ।
ਇਹਨੂੰ ਕਹ ਘਰ ਰਹਿ ਤੂੰ।
ਤੂੰ ਘਰ ਰਹਿ।
ਯਾਰ ਕੀ ਗੱਲ ਆ?
ਕੀ ਗੱਲ ਗੋਪੀ, ਸੁੱਖਿਆ ਤੇ ਸਾਰਿਆਂ ਨੇ ਇਕੱਠਿਆਂ ਨੇ ਜਾਣਾ ਜਿੱਥੇ
ਮੈਨੂੰ ਨਹੀਂ ਪਤਾ, ਸਾਰੇ ਚੱਲੇ ਆ ਮੁੰਡੇ।
ਜਾਣਾ ਤੇ ਤੂੰ ਘਰ ਰਹਿ।
ਮੈਂ ਵੀ ਜਾਣਾ, ਮੈਨੂੰ ਨਹੀਂ ਪਤਾ ਹੈਗਾ ਯਾਰ। ਸਾਰੀ ਉਮਰ ਤੁਸੀਂ ਭੈਣ ਚੋ ਕਿਤੇ ਨਹੀਂ ਮੈਨੂੰ ਜਾਣ ਦਿੱਤਾ।
ਮੂਹਰੇ ਸ਼ਗਨਾਂ ਦਾ ਦਿਨ ਆ, ਉਧਰ ਮਾਮੇ ਦੇ ਗਾਨਾ ਬੰਨਿਆ ਆ।
ਨਾ, ਮਾਮੇ ਦੇ ਗੰਨੂ ਬੰਨਿਆ ਆ। ਯਾਰ ਅੰਮਾ ਮੇਰੀ ਗੱਲ ਸੁਣ ਲਾ, ਅੱਗੇ ਲਵੀ ਹੁਣੀ ਜਾਂਦੇ ਹੁੰਦੇ ਉਦੋਂ ਤਾਂ ਨਹੀਂ ਤੂੰ ਮੈਨੂੰ ਜਾਣ ਦਿੰਦੇ।
ਮਾਰੂ ਖਿੱਚ ਕੇ ਬੂਥੀ, ਕੁੱਤਿਆਂ ਵਾਂਗ ਫਿਰਦਾ ਤੂੰ ਹੁਣ।
ਹੁਣ ਫੋਨ ਲਾ ਲਵਾਂ ਉਹਨੂੰ।
ਤੂੰ ਹੁਣ ਅਗਲੇ ਨੇ ਤੈਨੂੰ ਮੈਂ ਰੋਕ ਰੋਕ ਕੇ ਰੱਖਿਆ ਸੀ, ਉਹ ਸਾਰੇ ਘਾਪੇ ਪੂਰੇ ਤੂੰ ਹੁਣ ਕਰੀ ਜਾਂਦਾ।
ਉਹ ਨਹੀਂ ਕਰਦਾ ਘਾਪੇ ਪੂਰੇ, ਮੈਂ ਨਹੀਂ ਕਰਦਾ। ਇੱਥੇ ਗੁਰਾਇਆ ਫਗਵਾੜੇ ਤੋਂ ਛੁੱਟ ਮੈਂ ਕਿਤੇ ਟੱਪਿਆ ਨਹੀਂ। ਹੱਦ ਮੇਰੀ ਲਿਮਟ, ਲਿਮਟ ਜੇ ਟਪਾ ਦਈਏ ਹੱਦ ਬੰਗਿਆਂ ਤੱਕ, ਉਦੂੰ ਗਾਂਹ ਮੇਰੀ ਲਿਮਟ ਕੋਈ ਨਹੀਂ ਤੁਸੀਂ ਰੱਖਦੇ। ਮੈਂ ਵੀ ਜਾਣਾ ਹੀ ਜਾਣਾ, ਜੋ ਮਰਜ਼ੀ ਹੋਵੇ। ਸਾਰੇ ਚੱਲੇ ਟਰਾਲੀਆਂ ਦੇ ਵਿੱਚ, ਮੈਂ ਵੀ ਜਾਣਾ ਆ। ਮੈਂ ਜਾਣਾ ਆ। ਕੀ ਗੱਲ ਹੈ, ਮੈਂ ਪੱਠੇ ਪਾਉਣ ਨੂੰ ਰੱਖਿਆ ਯਾਰ? ਤੂੰ ਰਹਿ ਲਾ ਫੇ, ਇਹ ਰਹਿ ਲਵੇ, ਇਹ ਰਹਿ ਲਵੇ। ਮੈਂ ਪੱਠੇ ਪਾਉਣ ਨੂੰ ਰੱਖਿਆ ਆ?
ਪੱਠੇ ਪਾਉਂਦਾ, ਪੱਠੇ ਉਹ ਪਾਉਂਦਾ, ਤੂੰ ਪਾਉਂਦਾ?
ਆ ਸ਼ਾਬਾਸ਼ ਏ।
ਮੈਂ ਪਾਉਂਦਾ।
ਅੱਜ ਆਦਮੀ ਚੇਤੇ ਨਹੀਂ, ਨਹੀਂ। ਅੱਜ ਗੱਲ ਸੁਣ ਲਾ, ਉਹਦਾ ਨਾਮ ਨਹੀਂ ਲੈਣਾ, ਤੇਰੇ ਪਤੀ ਦੇਵ ਆ, ਸਿਰ ਦੇ ਸਾਈਂ ਆ, ਤੇਰੇ ਦੋ ਚੁਟਕੀ ਸੰਦੂਰ ਆ ਉਹ। ਸ਼ਾਬਾਸ਼ ਏ। ਲੱਗ ਗਿਆ ਪਤਾ ਮੈਡਮ।
ਵੇ ਪੱਠੇ ਉਹ ਹੀ।
ਨਹੀਂ, ਨਹੀਂ। ਅੱਜ ਤੈਨੂੰ ਆਪਣਾ ਹਸਬੰਡ ਦੱਸ ਗਿਆ, ਜਿਹੜਾ ਇੰਨੇ ਚਿਰ ਦਾ ਇੱਥੇ ਹੱਡ ਘਸਾਉਂਦਾ ਸੀ, ਉਹ ਨਹੀਂ ਦਿਸੀ ਸੜੀ ਬੂਥੀ।
ਰੋਟੀ ਨਹੀਂ ਖਾਂਦਾ ਇਹ, ਕੱਪੜੇ ਨਹੀਂ ਧੋਂਦੇ ਇਹਦੇ।
ਠੀਕ ਆ ਜੀ, ਮੈਂ ਜਾਣਾ ਹੀ ਜਾਣਾ, ਜੋ ਮਰਜ਼ੀ ਹੋਵੇ। ਸਾਰਾ ਟੱਬਰ ਚੱਲਾ, ਸਾਰੇ ਮੁੰਡੇ ਚੱਲੇ ਆ।
ਮੈਂ ਖਿੱਚ ਕੇ ਮਾਰੂ ਚੰਡ ਬੂਥੀ ਤੇ ਤੇਰੇ।
ਲੈ, ਤੂੰ ਹੌਲੀ ਮਾਰ ਜਾਏ ਖਿੱਚ ਕੇ, ਹੁਣ ਜੋ ਮਰਜ਼ੀ ਕਰ, ਆਪਾਂ ਤਾਂ ਜਾਣਾ ਹੀ ਜਾਣਾ।
ਸਵੇਰੇ ਗਾਲਾਂ ਖਾਂਦਾ ਮੇਰੇ ਕੋਲ।
ਮੈਂ ਜਾਣਾ। ਐਵੇਂ ਇੱਕ ਜਣਾ ਘਰ ਰਵੋ।
ਲੈ ਵੀ ਗੱਲ ਆ, ਹੁਣ ਤੂੰ ਚੱਲ ਜਾ। ਜੇ ਦੋ ਦਿਨਾਂ ਤੂੰ ਫੇਰ ਕਿਹਾ ਮੈਂ ਜਾਣਾ, ਮੈਂ ਤੈਨੂੰ ਜਾਣ ਨਹੀਂ ਦੇਣਾ।
ਦੇਖੋ ਕੀ ਗੱਲ, ਮੈਨੂੰ ਕਿਸੇ ਨੇ ਰੋਕਿਆ? ਮੈਂ ਬਸ ਜਾਊਂਗਾ ਯਾਰ, ਸਾਰਿਆਂ ਨੇ ਜਾਣਾ। ਮਨੀ ਕੀ ਗੱਲ, ਮੇਰੀ ਕੋਈ ਜ਼ਿੰਦਗੀ ਨਹੀਂ? ਮੈਂ ਵੀ ਦੇਖਣਾ ਆ। ਹੋਰ ਇੱਥੇ ਬਾਬਾ ਸੁੱਖ ਰੱਖੇ, ਥੋੜੇ ਜਿਹੇ ਟਾਈਮ ਤੇ ਮੈਂ ਬਾਹਰ ਅੰਦਰ ਨਿਕਲ ਗਿਆ, ਮੇਰੇ ਤਾਂ ਰਹਿ ਗਏ ਇਹ ਚਾਅ ਬੜੇ।
ਮੈਂ ਤਾਂ ਕਹਿੰਦੀ ਜਹਾਜ਼ ਤੇਰਾ ਖੜਾ ਆ।
ਦੇਖ ਜਹਾਨ।
ਜਹਾਜ਼ ਨਹੀਂ, ਪੱਦ ਜੇ ਤੇ ਬਦਬੂ ਆਈ ਥੱਲੇ। ਯਾਰ ਅੰਮਾ ਮੇਰੀ ਗੱਲ ਸੁਣ ਲਾ, ਸਾਰੇ ਚੱਲੇ ਆ।
ਜਹਾਜ਼ ਉੱਥੇ ਖੜਾ ਆ।
ਅੱਗੇ ਪਤਾ ਥੋੜੀ ਹੁੰਦਾ ਮਹਾਰਾਜ ਦੇ ਰੰਗਾਂ ਦਾ, ਇਹ ਤੂੰ ਭੁੱਲ ਜਾ, ਦਿਨਾਂ ਦਾ ਕੋਈ ਪਤਾ ਨਹੀਂ ਹੁੰਦਾ, ਪਰਮਾਤਮਾ ਕਿਹੜੇ ਵੇਲੇ।
ਹਾਂ, ਆ ਵੇ ਹੁਣ ਉਹ ਤਰਸਦੇ ਆ ਜਿਹਨੇ ਬਾਹਰ ਗਏ ਆ। ਮੈਂ ਜਾਣਾ।
ਮੈਂ ਨਹੀਂ ਜਾਣਾ।
ਮੈਂ ਜਾਣਾ ਆ, ਮੈਨੂੰ ਤੁਸੀਂ ਰੋਕ ਨਹੀਂ। ਮਨੀ, ਗੱਲ ਸੁਣ ਲਾ, ਮੈਂ ਜਾਣਾ ਹੀ ਜਾਣਾ ਆ, ਸਿੱਧੀ ਗੱਲ ਆ ਯਾਰ। ਬੰਦਾ ਫੇਰ ਮਗਰੋਂ ਸਾਰੀ ਉਮਰ ਨੂੰ ਤਰਸਦਾ ਰਹਿੰਦਾ। ਇਹੀ ਤਾਂ ਦਿਨ ਆ ਜਿਹੜੇ ਮਾੜੇ ਮੋਟੇ ਘੁੰਮ ਫਿਰ ਲਾ, ਮੇਰੇ ਤੇ ਜਵਾਨੀ ਨਹੀਂ ਯਾਰ। ਨਾਲੇ ਮੈਂ ਕਿਹੜਾ ਮਾੜੇ ਕੰਮਾਂ ਦੇ ਕਹਿੰਦਾ, ਮੈਂ ਤਾਂ ਬਾਬਿਆਂ ਦੇ ਮੱਥਾ ਟੇਕ ਕੇ ਆਉਣਾ ਉੱਥੇ ਜਾ ਕੇ, ਸਿੱਧੀ ਗੱਲ ਆ। ਆਪਾਂ ਤਾਂ ਜਾਣਾ, ਤੁਸੀਂ ਮੈਨੂੰ ਰੋਕ
ਯਾਰ ਮੈਂ ਸ਼ਗਨਾਂ ਦੇ ਦਿਨ ਆ ਮਾਮੇ ਦਾ।
ਯਾਰ ਉਹ ਮਾਮਾ ਨਾ ਹੋਇਆ ਯਾਰ।
ਮਾਮੇ ਦਾ ਕੀ ਹੈ?
ਆਹ ਉਹਦਾ ਆਪ ਅੱਗੇ ਵਿਚਾਰਾ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ, 5-7 ਦਿਨ ਹੋ ਗਏ, ਲੱਭਿਆ ਕਿਤੇ?
ਲੱਭਾ ਨੀ?
ਲੱਭਾ ਹੀ ਨਹੀਂ।
ਵਾਇਆ ਚਾਚੀ ਕੇ ਆ, ਭਾਬੀ ਕੇ।
ਹੁਣ ਉੱਥੇ ਰਹਿੰਦਾ
ਤਾਈ ਦੇ।
ਤਾਈ ਤੇਰੀ ਦੇ? ਉਹ ਜੇ you know ਬੁੱਢੀ ਮਾਸੀ ਦੇ ਉਹ home yeah okay, oh now, oh yes, okay, right.
ਨਾ ਯਾਰ।
ਉੱਥੇ ਪੀਂਦਾ।
ਪੀਣੀ ਤਾਂ ਹੈਗੀ ਆ।
ਚੱਲ ਪੀਣੀ ਪਤਾ ਨਹੀਂ ਛੱਡੋ। ਅੰਮਾ, ਮੈਂ ਤੈਨੂੰ ਇੱਕ ਗੱਲ ਦੱਸਦਾ
ਮੈਂ ਤਾਂ ਜੁੱਤੀ ਧੱਕਦਾ ਨਹੀਂ ਮੂੰਹ ਦੇ ਵਿੱਚ, ਉਹਨੇ ਬਕਵਾਸ ਕੀਤੀ ਕੁੱਤੇ ਵਾਲੀ, ਹਟਦਾ ਹੀ ਨਹੀਂ ਹੈਗਾ, ਲੁਤਰੀ ਚ ਲਮਕਦੀ ਆ ਬਾਂਦਰ ਜਾਏ ਦੀ, ਹਟਦਾ ਹੀ ਨਹੀਂ ਜਾਂਦਾ ਆਪਣੇ ਆਪ ਨੂੰ ਜਦ ਜ਼ੁਬਾਨ ਚੱਲਦੀ ਕਚਰ ਕਚਰ ਕਚਰ।
ਮੈਂ ਜਾਣਾ ਆ ਮਨੀ, ਮੈਨੂੰ ਸਹੁੰ ਖਿਲਾ ਦੇ, ਮੈਨੂੰ ਸਹੁੰ ਖਿਲਾ ਦੇ, ਮੈਂ ਜਾਣਾ ਹੀ ਜਾਣਾ।
ਸੌ ਨਾ ਖਾਈ, ਮੈਂ ਸੱਚੀ ਕਹਿੰਦੀ, ਮੈਂ ਥੱਪੜ ਮਾਰਦਾ ਨਾ।
ਮੈਂ ਮੈਂ
ਮੈਂ ਤੈਨੂੰ ਦੱਸ ਦਿੱਤਾ, ਜੁੱਤੀ ਆ ਜਾਣੀ ਮੂੰਹ ਤੇ ਪਾੜ ਕਰਦੀ।
ਨਹੀਂ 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 ਨਹੀਂ, ਮੈਂ ਜਾਣਾ ਯਾਰ, ਮੈਂ ਸੱਚੀ ਕਹਿੰਦਾ।
ਬਸ ਤੈਨੂੰ ਮੈਂ ਦੱਸਾਂ, ਚੱਲ ਕੰਮ ਕਰ ਆਪਣਾ।
ਉਹ ਯਾਰ ਮਨੀ, ਕੰਮ ਕੁੰਮ ਦਾ ਨਹੀਂ ਮਤਲਬ, ਮੈਂ ਸੱਚੀ ਕਹਿੰਦਾ, ਮੈਂ ਸੱਚੀ ਜਾਣਾ ਆ ਯਾਰ।
ਨਹੀਂ ਜਾਣਾ।
ਮੈਂ ਜਾਣਾ, ਭਾਵੇਂ ਸਾਹ ਦਿਹਾੜੀ ਮੁੜ ਕੇ ਆਵਾਂ, ਮੈਂ ਜਾਣਾ ਹੀ ਜਾਣਾ ਆ, ਜੋ ਮਰਜ਼ੀ ਹੋਵੇ ਯਾਰ। ਸਾਰੇ ਝੱਲੇ ਆ, ਕੀ ਗੱਲ?
ਉਹਦਾ ਨਹੀਂ, ਕੋਈ ਗੱਲ ਨਹੀਂ, ਚੱਲਾਂ ਦੇ ਉਹਨੂੰ।
ਮੈਂ ਜਾਣਾ, ਮੈਂ ਜਾਣਾ, ਮੈਨੂੰ ਨਹੀਂ ਪਤਾ, ਮੈਂ ਜਾਣਾ, ਮੈਂ ਮੱਥਾ ਟੇਕ ਕੇ ਆਉਣਾ ਹੀ ਆਉਣਾ।
ਤੂੰ ਕਰ।
ਬਾਬਿਆਂ ਦੇ ਨਾ ਰੋਕ, ਮੈਂ ਕਦੇ ਉਧਰੇ ਨਹੀਂ ਜਾਣ ਜੂਣ ਨੂੰ ਕਹਿੰਦਾ।
ਆ ਉਂਗਲ ਨਾ ਕਰ ਇਹਨੂੰ ਕਹਿ।
ਆ ਦੇਖੋ ਜੀ, ਬਾਬਿਆਂ ਦੇ ਨਾ ਰੋਕੋ, ਮੈਂ ਉਂਗਲ ਨਹੀਂ ਕਰਦਾ।
ਤੇਰੇ ਵੱਲੋਂ ਉਂਗਲ ਕਰਦਾ ਮੈਂ ਤਾਂ।
ਬਾਬਿਆਂ ਦੇ ਨਾ ਰੋਕੋ, ਮੈਂ ਜਾਣਾ ਮੱਥਾ ਟੇਕ।
ਮੰਗਾਉਣਾ ਜੇ ਪੀਣੇ ਆ, ਆਪਣੇ ਏਰੀਆ 'ਚ ਪੀਣੇ, ਇੱਧਰ ਨਹੀਂ ਮਾਮਾ।
ਮੈਂ ਦਾਰੂ ਨਹੀਂ ਪੀਂਦਾ, ਸ਼ਰਾਬ ਪੀਂਦਾ ਹੁੰਦਾ।
ਹਾਂ, ਕੀ ਵੀ ਸੁਣ ਦੇ ਲਓ।
ਹਲੋ ਨਾਮ।
ਇਹ ਨਾ ਤੁਸੀਂ ਖਾਓ।
ਹਲੋ ਨਾਮ ਜੇ ਤੁਸੀਂ ਦਾਰੂ ਹਾਂ ਆ ਤੁਹਾਡੇ ਸਦਕੇ ਸੋਲੇ ਕੀ ਕਹਿਣਾ ਚਾਹੁੰਦਾ ਹੁਣ ਹੈ?
ਅਸੀਂ ਮੁਰਗੇ ਨਹੀਂ ਖਾਈਦੇ, ਬੱਕਰੇ ਖਾਂਦੇ ਆ।
ਸਿਹਤ ਦਾ ਹੀ ਆਂਡੇ ਵੀ ਨਸੀਬ ਹੋਏ ਹੁੰਦੇ।
ਮਾਮਾ ਦੇਖ ਲੈ, ਉਹ ਮੇਰੀ ਬੇਇੱਜ਼ਤੀ ਕਰਾਉਣਾ ਆ ਹੈ।
ਐ ਮਾਮਾ,
ਬੇਇੱਜ਼ਤੀ ਕਾਹਦੀ?
ਹੂੰ
ਮਾਮਾ ਯਾਰ ਹੈ ਆਪਣਾ ਪੱਕਾ।
ਜਦੋਂ ਅਸੀਂ ਬਹਿੰਦੇ ਆ, ਖਾਂਦੇ ਆ, ਫੇਰ ਦੇਖਿਆ ਕਰੋ।
ਹੂੰ ਕਿੱਦਾਂ ਖਾਂਦੇ ਆ
ਬਿਲਕੁਲ ਸਹੀ ਗੱਲ ਆ। ਮਾਮਾ ਕਹਿੰਦਾ ਭਾਵੇਂ 10 ਬੋਤਲਾਂ ਪਿਲਾ ਦੇ, ਕਦੀ ਉਲਟੀ ਨਹੀਂ ਕੀਤੀ।
ਮਾਮਾ? ਕਦੀ ਕੀਤੀ ਨੀ ਉਲਟੀ?
ਨਾ।
ਹੂੰ ਹਾਂ।
ਕਿੱਦਾਂ ਆਉਣੇ ਜਾਣੇ ਫਿਰ?
ਉਹਨੇ ਜਾਣੇ ਮਿਲਣ ਆਏ ਤੁਹਾਨੂੰ, ਉਹ ਤਾਂ ਨਹੀਂ
ਹੂੰ ਮੈਂ ਕਿਹਾ ਆਇਆ ਕਿੱਦਾਂ? ਤੇਰਾ ਆਉਣਾ ਤਾਂ ਸਾਲਾ ਯਾਰ।
ਉਲਟਾ ਜਿਹਾ ਹੁੰਦਾ ਨਾ।
ਨਹੀਂ ਨਹੀਂ, ਜਦੋਂ ਤੂੰ ਆਉਣਾ ਉਹ ਜਿੱਧਰੋਂ ਤੁਰਿਆ ਆਉਣਾ, ਉਧਰੋਂ ਤੂਫਾਨ ਜਿਹਾ ਆਉਂਦਾ ਹੁੰਦਾ ਏਦਾਂ ਹੀ
ਲੈ ਕੇ ਕੀ ਹੈ?
ਤੂਫਾਨ ਤਾਂ ਆਏ ਆ ਤਿੰਨ, ਤਿੰਨ ਆਏ ਆ।
ਹੈ। ਅੱਛਾ,
ਚੱਕਰ ਆਏ ਤੈਨੂੰ ਤਿੰਨ?
ਤਿੰਨ ਤੂਫਾਨ ਆਏ ਆ।
ਕਿੱਥੇ ਆਏ?
ਚਲ ਗਏ।
ਤੈਂ ਕਦੋਂ ਜਾਣਾ?
ਮੇਰਾ ਤਾਂ ਕੋਈ ਪਤਾ ਨਹੀਂ ਅਜੇ। ਨਾਲ ਦੇ ਤੋਰ ਤੇ ਸਾਰੇ ਹੀ।
ਮੇਰੀ ਗੱਲ ਸੁਣ।
ਨਾਲ ਦੇ।
ਮੇਰੀ ਗੱਲ ਮੇਰੀ ਗੱਲ ਸੁਣ, ਮੇਰੀ ਮਾਂ ਦੇ ਭਰਾ, ਦੱਬੇ ਦੱਬੇ ਪੈਰੀਂ ਨਿਕਲੋ, ਹੌਲੀ ਹੌਲੀ ਚਲੋ।
ਯਾਰ ਦੋਸਤ ਸਾਰੇ ਤੋਰ ਤੇ ਆ।
ਮੇਰੀ ਗੱਲ ਸੁਣੋ, ਵਾੜ ਬਹੁਤ ਲੰਬੀ ਆ, ਧੁੰਦਾ ਧਾਂਦਾ ਪਈਆ ਆ।
ਓ ਸ਼ਾਂਤੀ, ਸ਼ਾਂਤੀ।
ਮਿਹਨਤ ਵਾਲੀ ਗੱਲ ਆ, ਚਲੋ।
ਸ਼ਾਂਤੀ।
ਪੁਸ਼ਪਾ ਤਾਂ ਨਹੀਂ ਦੇਖੀ?
ਸ਼ਾਂਤੀ ਉਹਦੀ ਘਰ ਵਾਲੀ ਦਾ ਨਾਂ ਸੀਗਾ, ਤਾਂ ਲੈਂਦਾ ਸ਼ਾਂਤੀ ਦੇ ਕੇ ਆ ਰਿਹਾ ਆ।
ਮੇਰੀ ਗੱਲ ਸੁਣ, ਹੈ ਮਾਮਾ, ਮਾੜੀ ਲਵ ਸਟੋਰੀ ਤਾਂ ਸੁਣਾ ਭਾਣਜੇ ਨੂੰ ਇੱਕ।
ਕਿਹੜੀ ਲਵ ਸਟੋਰੀ? ਮੇਰੀ ਕੋਈ ਲਵ ਸਟੋਰੀ ਹੈ ਨਹੀਂ ਵਿਗਾੜਨਾ, ਇਹਦਾ ਪਹਿਲਾਂ ਹੀ ਵਿਗੜਿਆ ਸੀ।
ਓਏ ਯਾਰ, ਤਾਂ ਚੱਲਦੀ ਆ।
ਜੇ ਉਹਨੂੰ ਪਤਾ ਲੱਗ ਗਿਆ ਨਾ, ਉਂਗਲੀ ਤੇ ਘੁਮਾ ਲੈਣਾ ਤੈਨੂੰ ਉਹਨੇ।
ਮੇਰੀ ਗੱਲ ਸੁਣ ਲਾ, ਸ਼ਾਮ ਨੂੰ ਪਾਈਆ ਪੂਈਆ ਪੀਨਾ ਉਹਦੇ ਕੋਲ?
ਨਾ।
ਹਾਂ, ਆਪਣੀ
ਭੈਣ ਤੇਰੀ ਕਹਿੰਦੀ ਤੂੰ ਪਲੱਸ 2 ਕੀਤੀ, ਸੱਚੀ ਗੱਲ ਹੈ?
ਮੈਂ ਇੰਗਲਿਸ਼ ਪੜ੍ਹਿਆ ਨਹੀਂ।
ਹਾਂ।
ਪੜ੍ਹ ਕੇ ਦੇਖੀ।
ਇਹਦਾ ਹੱਥ ਹੀ ਪੜ੍ਹਦੇ, ਮਾੜੇ ਪੜ੍ਹੀਦਾ ਯਾਰ। ਦੇ ਤਾਂ।
ਮੈਂ ਕੋਈ ਪੰਡਤ ਨਹੀਂ ਹੈਗਾ ਭਾਈ।
ਨਹੀਂ, ਮੈਨੂੰ ਪਤਾ ਤੁਹਾਡੇ ਬਾਬਿਆਂ ਦਾ ਸਿਸਟਮ ਬਹੁਤ ਆ ਤੁਹਾਡੇ ਏਦਾਂ, ਮੈਨੂੰ ਪਤਾ।
ਕੀ ਆ
ਨਹੀਂ, ਮੈਂ ਬਾਬਾ ਨਹੀਂ।
ਨਹੀਂ, ਬਾਬਾ ਨਹੀਂ ਗਾ, ਉਹ ਸੱਚੀ ਗੱਲ ਬੋਲਦਾ ਉਹ।
ਤੁਸੀਂ ਜੋ ਵੀ ਅੰਤਰਜਾਮੀ ਹੋ, ਤੁਸੀਂ ਮੇਰੇ ਗੱਲ ਅੰਤਰਜਾਮੀ, ਤੇਰੀਆਂ ਮੱਥੇ ਦੀਆਂ ਲਕੀਰਾਂ ਮਾਮਾ ਦੱਸ ਰਹੀਆਂ ਕੁਛ।
ਮਾਮਾ ਦੱਸ ਮੇਰਾ ਮਾੜਾ ਜਿਹਾ। ਮਾਮਾ ਮੇਰਾ ਵਿਆਹ ਵੀ ਦੱਸ ਕਦੋਂ ਆ?
ਦੱਸ। ਮਾੜਾ ਜਿਹਾ ਦੱਸ ਤਾਂ ਸਹੀ ਕੋ।
ਦੱਸ।
ਆ ਇੱਥੇ ਸਾਈਡ ਤੇ ਆ।
ਉਹ ਮਾਮੇ ਧਿਆਨ ਕਿੱਦਾਂ ਮਾਰੇ। ਹਾਂ।
ਉਹ ਕੁੱਤੀ ਆ ਕੇ ਕੁਛ ਦੱਸ ਤਾਂ ਸਹੀ, ਉਹ ਵੀ ਆਈ ਆ, ਮਾਮਾ ਜੀ ਆਏ ਨੇ, ਆਜੋ ਬਹਿ ਜਾਓ, ਅੱਜ ਦੱਸੋ।
ਮਾਮਾ ਦੱਸ ਵਿਆਹ।
ਵਿਆਹ ਦਾ ਮੈਨੂੰ ਆਪਣਾ ਨਹੀਂ ਪਤਾ ਤੇ ਤੇਰਾ ਮੈਂ ਕੀ ਦੱਸਾਂ?
ਆ ਲਿਆਈ ਭੈਣ ਚੋ ਚੱਪਲ ਮੇਰੇ ਸਿਰ 'ਚ ਮਾਰ।
ਮੇਰੀ ਗੱਲ ਸੁਣ, ਮੇਰੀ ਮਾਂ ਦੇ ਭਰਾ, ਚੱਲ ਲੋ ਲੋ ਨਿਕਲ।
ਮੇਰੇ ਸਿਰ 'ਚ ਮਾਰ।
ਬਾਹਰ ਜਾਣਾ।
ਨਹੀਂ
ਐਲੀ ਆਈ ਝਾਲ।
ਬਾਹਰ ਜਾਣਾ।
ਮੈਨੂੰ ਆਈ ਨਹੀਂ ਹਲੇ।
ਤੂੰ ਬਾਹਰ ਜਾਣਾ।
ਮੈਨੂੰ ਆਈ ਨਹੀਂ ਹਲੇ।
ਚੱਲ ਜੀਂ, ਜਦੋਂ ਆਈ।
ਨਹੀਂ ਮਾਮਾ, ਤੈਨੂੰ ਆਪਣੇ ਵਿਆਹ ਦੀ ਪੈ ਗਈ, ਤੈਨੂੰ ਭਾਣਜੇ ਦੇ ਵਿਆਹ ਦੀ ਨਹੀਂ ਪਈ।
ਪਹਿਲਾਂ ਮਾਮਾ ਦਾ ਕਰਾ, ਮਾਮਾ ਦਾ ਛੜਾ ਘੁੰਮਦਾ।
ਮੇਰੀ ਗੱਲ ਸੁਣ ਲਾ, ਇਹ ਗੱਲ ਤਾਂ
ਕੀ ਕਹਾਂ ਸੋਨੇ ਹੁਣ ਮੈਂ? ਮਾਮਾ ਜਾਣਾ ਪੈਣਾ ਤੈਨੂੰ ਘਰ ਨੂੰ।
ਏਦਾਂ ਸਰਨਾ।
ਆਉਣੇ ਕਿੱਦਾਂ ਹੋਏ?
ਹੀ ਜਾਣਾ।
ਆਉਣੇ ਦੱਸੋ ਕਿੱਦਾਂ ਹੋਏ ਤੁਹਾਡੇ? ਤੁਹਾਡੇ ਚਰਨ ਸਾਡੇ ਘਰ ਪੈ ਗਏ।
ਮਾਮਾ ਆਇਆ ਕਰ।
10 ਸਾਲ ਸਫਲ ਹੋ ਗਿਆ ਘਰ ਸਾਡਾ।
ਹੋਈ ਜਾਣੇ।
ਆਇਆ ਕਾਤੇ ਆ?
ਫਲਾਈ ਕਰਕੇ।
ਉਹ ਮਾਮਾ।
ਮਾਮੇ ਕੋਲ ਬਹੁਤ ਆ।
ਜੇ ਹਾਣ ਦਿਆ ਮਾਮਾ ਕਰਕੇ।
ਯਾਰ ਹੱਥ ਹੀ ਆ ਮਾਮੇ ਕੋਲ।
ਭਾਣਜਾ ਦਾ ਮਾਮਾ ਹੋਵੇ ਤੇ ਮਾਮੇ ਨੂੰ ਕੋਈ ਸਾਧਨ ਨਾ
ਆ ਤੇ ਰੱਖ।
ਓਏ।
ਕਿਸੇ ਨਾਲ ਧਾਰ ਧੂਰ ਨਾ ਕਰ ਲਈਂ ਸਾਡਾ ਨਾਂ ਲੈ ਕੇ, ਭੈਣ ਚੋ, ਅਸੀਂ ਵੀ ਕਿਸੇ ਨੂੰ ਮੋੜਦੇ ਮੂੜਦੇ।
ਯਾਰ, ਉੱਥੇ ਤਾਂ ਦੇਣਾ ਪੈਣਾ 20,000।
ਕਿੱਥੇ?
ਉੱਥੇ ਤਾਂ ਮੈਂ ਭੈਣ ਚੋ ਕੀਤਾ ਤੁਹਾਡੇ ਨਾਂ ਤੇ।
ਕਿੱਥੇ?
ਉਹ ਤਾਂ ਕਹਿੰਦਾ ਜੋ ਮਰਜ਼ੀ ਖਾਈ ਚੱਲ ਤੂੰ।
ਕਿੱਥੇ?
ਰੋਜ਼ ਖਾ ਫਜਮ।
ਕਿੱਥੇ?
ਫਿਲੌਰ।
ਓ ਭਰਾਵਾ, ਰੱਬ ਦਾ ਵਾਸਤਾ।
ਓ ਚਲੋ ਯਾਰ,
ਮਾਮਾ ਸਾਰੀ ਜ਼ਿੰਦਗੀ ਆਹੀ ਹਾਲ
20 ਹੋਇਆ, ਚਿੰਤਾ ਨਾ ਕਰੋ, ਅਜੇ ਲੱਖ ਨਹੀਂ ਹੋਇਆ।
ਸਾਨੂੰ ਕੀ, ਤੈਨੂੰ ਅਗਲਾ ਭਾਵੇਂ ਬਿਠਾ ਲਵੇ, ਸਾਨੂੰ ਕੀ, ਆਹੀ ਨਹੀਂ ਆਉਂਦੇ।
ਸਾਰੀ ਜ਼ਿੰਦਗੀ ਆਹੀ ਹਾਲ ਰਹੂਗਾ।
ਮੇਰੀ ਗੱਲ ਸੁਣ, ਜਿੱਦਣ ਤੇਰਾ ਦਿਲ ਟੁੱਟੇ, ਤੁਸੀਂ ਆਪਣੇ ਲਿਆ ਤੇਰਾ ਪੋਡਕਾਸਟ।
ਮਾਮਾ, ਗੋਪੀ ਦੇ ਵਿਆਹ ਤੇ ਤੂੰ ਕਿੱਦਾਂ ਫਿਰ ਮਿਲਣੀ ਮੁਲਣੀ ਦਾ ਕੀ ਹਿਸਾਬ ਕਿਤਾਬ ਆ? ਹੁਣੇ ਦੱਸ ਦੇ।
ਗੱਲ ਸੁਣ ਲਓ ਬੰਦਿਆਂ ਵਾਲੀ, ਮੈਂ ਤੁਹਾਨੂੰ ਸਾਰੇ ਟੱਬਰ ਦੇ ਜੀ ਨੂੰ ਸਮਝਾਉਂਦਾ ਇਹ ਕਰਕੇ। ਹੈ ਕਿਹੜਾ ਇੱਕ ਤੂੰ ਹੀ ਆ ਉਧਰ, ਹੋਰ ਕੋਈ ਹੈ ਨਹੀਂ। ਮੇਰੀ ਗੱਲ ਸੁਣ ਲੈ, ਇੱਕ ਗੱਲ ਤੈਨੂੰ ਸਮਝਾਉਣੀ ਆ, ਜੇ ਤੂੰ ਸਾਡੇ ਵਿਆਹਾਂ ਤੇ ਪੀਤੀ, ਜੇ ਪੀਤੀ ਆ, ਜਿੰਨੀ ਪਰਾਲੀ ਪਈ ਐ ਚੱਕ ਕੇ ਮੈਂ ਉੱਥੇ ਰੱਖ ਕੇ ਨਾ ਸੜੇ ਤੀਲ ਪਾ ਕੇ ਤੁਹਾਡਾ ਕੰਮ ਕਰ ਦੂੰ ਜੇ ਤੈਂ ਪੀਤੀ।
ਬਾਅਦ ਚ ਪੀ ਲਈਂ।
ਮੇਰੀ ਗੱਲ ਸੁਣ ਲਾ। ਹਾਂਜੀ, ਤੁਹਾਡਾ ਮਾਮਾ ਹੋਣ ਲੱਗਾ, ਮਤਲਬ ਤੈਨੂੰ ਪਤਾ ਨਹੀਂ ਉਹ ਕੀ ਹੁੰਦੇ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਲਖਵੀਰ ਸਿੰਘ, ਲਖਵੀਰ ਸਿੰਘ ਜੀ, ਤੁਸੀਂ ਦੱਸ ਸਕਦੇ ਹੋ ਤੁਹਾਡੀ ਪਹਿਲੀ ਲਵ ਸਟੋਰੀ ਕਿੱਥੇ ਸ਼ੁਰੂ ਹੋਈ ਸੀ?
ਭੱਠੇ ਤੋਂ।
ਮੈਨੂੰ ਦੀਆਂ ਗੱਲਾਂ, ਭੱਠੇ ਦੇ ਲਵ ਲੈਟਰ ਨਹੀਂ ਚੱਲਦੇ। ਹਾਂਜੀ, ਦੱਸੋ ਜੀ।
ਨੋ, ਸੌਰੀ।
ਆ ਕਿੱਥੋਂ ਸਿੱਖਿਆ?
ਇਹ ਵੀ ਸਿੱਖ ਲਿਆ।
ਕਿਹਨੇ ਸਿਖਾਇਆ ਤੈਨੂੰ? ਮੇਰੀ ਗੱਲ, ਤੈਨੂੰ ਇਹ ਕਿਹਨੇ ਏਦਾਂ ਦੀਆਂ ਗੱਲਾਂ ਸਿਖਾਈਆਂ?
ਚੁੱਪ ਹੋ ਜਾ ਭਰਾਵਾ।
ਮੇਰੀ ਗੱਲ ਸੁਣ।
ਹੁਣ ਤੁਸੀਂ ਪਤਾ ਨਹੀਂ ਹੈ ਕਿਹੜਾ ਤੂੰ।
ਨਹੀਂ, ਮੇਰੀ ਗੱਲ ਤਾਂ ਸੁਣ। ਹੁਣ ਤੁਸੀਂ ਮੈਨੂੰ ਇਹ ਦੱਸ ਸਕਦੇ ਤੁਹਾਡੀ ਪਹਿਲੀ ਸਹੇਲੀ ਦਾ ਨਾਂ ਕੀ ਸੀ?
ਮੇਰੇ ਕੋਲ ਨਾਂ ਨੂੰ ਨਹੀਂ ਆਉਂਦਾ।
ਤੇ ਤੇਰਾ ਨਹੀਂ, ਤੇਰੀ ਸਹੇਲੀ ਦਾ।
ਸਹੇਲੀਆਂ ਨਹੀਂ ਰੱਖੀ ਦੀਆਂ।
ਘਰ ਵਾਲੀ ਸੀਗੀ, ਘਰ ਵਾਲੀ ਦਾ ਨਾਂ ਪੁੱਛ। ਮਾਮਾ, ਕੀ ਸੀ ਘਰ ਵਾਲੀ ਦਾ ਨਾਂ?
ਮੈਨੂੰ ਨਹੀਂ।
ਪਹਿਲੀ ਦਾ।
ਕਿਸੇ ਦਾ ਵੀ ਨਹੀਂ।
ਮੇਰੀ ਗੱਲ ਸੁਣ, ਆਪਣੀ ਬਾਂਹ ਮੇਰੀ ਗੱਲ ਸੁਣ, ਆਪਣੀ ਬਾਂਹ ਦਿਖਾ, ਜਿਹਤੇ ਸਟੋਪ ਦੀ ਪੈਨ ਨਾਲ ਨਾਂ ਲਿਖਿਆ, ਦਿਖਾ, ਦਿਖਾ।
ਮੈਂ ਤਾਂ ਵਿਆਹ ਕਰਾਇਆ। ਕਿਤੇ ਵੀ ਨਹੀਂ।
ਲਿਖਿਆ।
ਨਾ।
ਤੁਸੀਂ, ਤੁਹਾਨੂੰ ਮੈਂ ਜ਼ਿਆਦਾ 29 30 ਸਾਲਾਂ ਦਾ ਹੋ ਗਿਆ, ਤੁਹਾਨੂੰ ਦੇਦਾ ਆਹੀ ਕੁਛ ਕਰਦਾ ਤੂੰ ਉੱਥੇ, ਮੈਨੂੰ ਪਤਾ। ਮੇਰੀ ਗੱਲ, ਜਿਹੜੀ ਕਾਰਖਾਨੇ ਨਾਲ ਘਰ
ਕਿਉਂ ਐਵੇਂ ਮੁੱਖ ਦਾ ਬਦਨਾਮ ਕਰਦੇ ਆ?
ਸ਼ਰਤ ਲਾ ਲਾ, ਕਾਰਖਾਨੇ ਜਿਨ੍ਹਾਂ ਦਾ ਨਾਲ ਘਰ ਸੀ, ਉੱਥੇ ਤੇਰੀ ਆਸ਼ਕੀ ਸੈਟਿੰਗ ਸੀਗੀ ਜਾਂ ਨਹੀਂ ਸੀਗੀ? ਜਦੋਂ ਕਹਿੰਦਾ ਤੇ ਮੇਰੇ ਸ਼ਰਟ ਨਾਲ ਦੀਆਂ ਚੁੰਨੀਆਂ ਪਾ ਕੇ ਆਉਂਦੀ ਆ ਉਹ, ਕਹਿੰਦਾ ਸੀ ਨਹੀਂ?
ਟਾਈਮ ਗਿਆ, ਵਕਤ
ਨਹੀਂ, ਉਹਦਾ ਸੀਗੀ, ਉਹਦਾ ਚੁੰਨੀਆਂ ਪਾਉਂਦੀ ਸੀ ਨਾ ਤੇਰੇ ਨਾਲ ਦੀਆਂ।
ਉਹ ਵੀ ਆਪਣੀ।
ਤੇ ਹੁਣ ਉਹ ਵਿਆਹ ਹੋ ਗਏ।
ਪਾਉਣੀ ਆ, ਕਿਹੜੀ ਨਹੀਂ ਪਾਉਣੀ।
ਨਹੀਂ, ਉਹਦਾ ਵਿਆਹ ਹੋ ਗਏ।
ਉਹ ਕੁਆਰੀ ਰਹਿਣਾ।
ਮਾਮਾ,
ਮੈਂ ਤਾਂ ਕਹਿੰਦਾ ਉਹਦੇ ਨਿਆਣੇ ਵਿਆਹ ਹੋ ਗਏ ਹੋਣੇ।
ਮਾਮੇ ਦੀ ਤਾਂ ਸ਼ਕਲ ਗੋਪੀ ਨਾਲ ਮਿਲਦੀ ਆ।
ਉਹ ਵਾਲਾ ਟਾਈਮ ਸਹੀ ਸੀ।
ਮਲੰਗਾ ਦਾ ਜਾਂਦਾ।
ਮੇਰਾ ਨਹੀਂ ਭਰਾਵਾ ਤੁਹਾਡੇ ਤੇ ਕਿਤੇ ਵੀ ਜਾਂਦਾ।
ਉਹ ਵਾਲਾ ਮਾਮਾ ਟਾਈਮ ਸਹੀ ਸੀ ਨਾ ਉਦੋਂ।
ਕਿਹੜਾ?
ਜਦ ਸ਼ਰਟ ਨਾਲ ਦੀਆਂ ਗੋਪੀ ਚੁੰਨੀਆਂ ਪੈਂਦੀਆਂ ਸੀ। ਅੱਜ ਕੱਲ ਦੇਖ ਲਾ।
ਅੱਜ ਤਾਂ ਸਨੈਪਚੈਟਾਂ ਹੀ ਪੈਂਦੀ ਆ, ਭੈ ਜੋ ਵੀ ਹੱਥ ਤੇ ਹੱਥ ਪਾ- ਮੇਰੀ ਗੱਲ ਸੁਣ।
ਮਾਮਾ, ਤੂੰ ਸਨੈਪਚੈਟ ਚਲਾਉਂਦਾ?
ਉਹ ਫੋਨ ਨਹੀਂ ਚਲਾਉਂਦਾ, ਉਹਦੀ ਜ਼ਿੰਦਗੀ ਚੱਲੀ ਜਾਂਦੀ ਥੋੜਾ ਆ। ਤੂੰ ਸਨੈਪਚੈਟ ਦੀਆਂ ਗੱਲਾਂ ਕਰਦਾ ਭਰਾ, ਠੀਕ ਨਹੀਂ? ਰੋਟੀ ਤੁਰੀ ਜਾਂਦੀ ਥੋੜਾ ਆ, ਸਾਲੇ ਸਨੈਪਚੈਟ ਦੇ। ਮੇਰੀ ਗੱਲ ਸੁਣੋ, ਜਦੋਂ ਤੁਹਾਨੂੰ ਇਸ਼ਕ ਹੋਇਆ ਸੀ, ਇਸ਼ਕ 'ਚ ਤੁਸੀਂ ਅੰਨ੍ਹੇ ਹੋ ਗਏ ਸੀ ਕਿ ਪਾਗਲ ਹੋ ਗਏ ਸੀ? ਤੁਸੀਂ ਦੱਸ ਸਕਦੇ ਹੋ ਤੁਹਾਨੂੰ, ਤੁਸੀਂ ਇਸ਼ਕ ਦੇ ਵਿੱਚ ਕੀ ਹੋਏ ਸੀ?
ਪਾਗਲ।
ਪਾਗਲ?
ਪਾਗਲ ਹੀ ਹੁੰਦਾ ਬੰਦਾ।
ਹਾਂ, ਤੇ ਤੁਹਾਡਾ ਬ੍ਰੇਕਅਪ ਕਿਉਂ ਹੋਇਆ? ਮਤਲਬ ਤੁਸੀਂ ਛੱਡ ਛੜਾਈਆ ਕਿਉਂ ਕਰ ਲਿਆ ਸੀ?
ਕਰਨਾ ਪੈਂਦਾ।
ਕਾਹ ਤੇ?
ਕਿਸੇ ਦੀਆਂ ਧੀਆਂ ਭੈਣਾਂ ਨੂੰ ਕੱਢ ਕੇ ਨਹੀਂ ਤੁਰੀਦਾ।
ਓਕੇ, ਠੀਕ ਆ, ਇਹ ਨਾਈਸ ਗੱਲ ਆ। ਇਸ ਗੱਲ ਦਾ ਤੁਹਾਡੀ ਦਾ ਸਾਡੇ ਕੋਲ ਜਵਾਬ ਹੈ ਨਹੀਂ, ਤੁਹਾਡੀ ਬਹੁਤ ਨਾਈਸ ਗੱਲ ਆ। ਤੇ ਉਹਦਾ ਵਿਆਹ ਹੋ ਗਿਆ ਸੀ?
ਹੋਣਾ ਹੀ ਸੀ ਵੀ ਜਾਂ
ਪਰ ਤੁਸੀਂ ਕਿਉਂ ਨਹੀਂ ਕਰਾਇਆ?
ਨਹੀਂ ਕਰਾਉਣਾ।
ਇਸ਼ਕ ਅੰਨ੍ਹਾ ਹੁੰਦਾ ਨਾ।
ਪਾਗਲ ਹੁੰਦਾ।
ਪਾਗਲ ਹੁੰਦਾ। ਤੁਸੀਂ ਪਾਗਲ ਸੀ ਨਾ ਇਸ਼ਕ ਤੇ।
ਪਾਗਲ ਹੋ ਜਾਂਦਾ।
ਮੇਰੀ ਗੱਲ ਸੁਣੋ, ਤੁਸੀਂ ਕੀ ਸੋਚ ਕੇ ਇਸ਼ਕ ਕੀਤਾ ਸੀ?
ਉਸ ਟਾਈਮ ਕੋਈ ਸੋਚਣ ਦੀ ਲੋੜ ਨਹੀਂ ਪੈਂਦੀ।
ਮੇਰੀ ਗੱਲ ਸੁਣ ਲਾ, ਇੰਨੇ ਪਿਆਰ ਨਾਲ ਮੇਰਾ ਮਾਂ ਦਿਆ ਜਾਇਆ, ਇੰਨੇ ਪਿਆਰ ਨਾਲ ਨਾ ਦੇਖ। ਮੇਰੀ ਗੱਲ ਸੁਣ ਲੈ, ਇੱਥੇ ਬਹਿ ਜਾ।
ਬਸ ਭਰਾਵਾ, ਚਲੀਏ।
ਉਹ ਕੱਟੇ ਨੂੰ ਤੇਰੇ ਦਾ ਪਿਆਰ ਹੋ ਜਾਣਾ, ਉਰੇ ਆ।
ਹੁਣ ਕੀ ਪੀਣੀ ਆ?
ਮਾਮਾ, ਚਾਹ ਰੱਖੀ।
ਹੁਣ ਮਾਮਾ ਰੁਪਈਆ 200 ਜੇਬ 'ਚ, ਉਹ ਚੂਚਾ ਦੀਆਂ ਗੱਲਾਂ ਕਰ, ਨਾਲ ਭੁਰਜੀਆਂ ਦੇ ਪੈਸੇ ਬਣ ਗਏ, ਉਹਦਾ ਸੀਸਾ ਦੇਣੋਂ ਨਹੀਂ ਹਟਦਾ।
200 ਦਾ ਆ ਗਿਆ, 200, 100 ਦਾ ਆ
ਮਾਮਾ, ਪੈਸੇ ਦੀ ਪਰਵਾਹ ਨਹੀਂ ਯਾਰ।
ਚੈੱਕ ਕਰ ਲੈ ਮਾਮਾ ਇੱਕ ਵਾਰੀ।
ਉਹ ਲਾ ਭੈਣ ਚੋ ਰੋਟੀ ਟਾਈਮ ਸਾਰਦਾ ਜਿਹੜਾ ਤੈਨੂੰ ਕਹਿੰਦਾ ਪੈਸੇ ਦੀ ਪਰਵਾਹ ਨਾ ਕਰ।
ਮਾਮੇ ਦੀ ਗੱਲ ਕਰ ਲੈ।
ਮਾਮੇ ਦੀ ਗੱਲ ਕਰੀ। ਉਹ ਸਾਲਿਆ ਮਾਮੇ ਨੂੰ ਸਮਝਿਆ ਕੀ ਓਏ?
ਆਂਡੇ ਵੀ ਖਾਣੇ ਆ। ਭੈਣ ਦਾ 200।
ਉਹ ਚੱਲ ਮਾ, 200 ਰੁਪਇਆ ਦੇ ਮਾਮੇ ਨੂੰ ਸਾਲਿਆ, ਅੰਡੇ ਵੀ ਖਾਣੇ ਨਾਲ ਉਹਨੇ।
ਚਲੋ।
ਕੋਈ ਸੁੱਕੀ ਦਾਰੂ ਨਹੀਂ ਪੀਣੀ।
ਨਹੀਂ, ਨਹੀਂ, ਰਹਿਣ ਦੇ।
ਮੇਰੀ ਗੱਲ ਸੁਣ।
ਨਾ, ਜ਼ਿਆਦੇ ਹੋ ਜਾਣਾ ਨੇ।
ਚਲੋ।
ਉਹ ਲਿਆ, ਮਾਮੇ ਦੀ ਗੱਲ ਕਰਾਈਏ ਕੁੜੀ ਕਿਸੇ ਨਾਲ।
ਲੰਮੀਆਂ ਪਈਆਂ ਨੇ ਨਾ। ਆ ਕੇ ਕੰਮ ਲਾਇਆ ਕਰੀਂ ਉਹਨੂੰ, ਗੱਲਾਂ ਮਾਰਦਾ।
ਗੱਲ ਸੁਣ ਲਾ, ਮੇਰੀ ਜਨਾਨੀ ਨੇ ਰੋਟੀ ਵੀ ਨਹੀਂ ਲਾਉਣੀ ਆ ਕੇ, ਇਹ ਪੀਜ਼ਿਆਂ ਤੇ ਲਾਉਣਾ ਸਾਰਾ ਟੱਬਰ, ਦੇਖੀ ਤੇ ਜਾਈਂ ਤੂੰ।
ਖਰੇ ਤੈਨੂੰ ਪਕਾ ਕੇ ਦੇਣੀ ਪੈਣੀ।
ਹੈਂ? ਰੈਡੀਮੇਡ ਇਹ ਪੀਜ਼ੇ ਪੂਜੇ ਬਰਗਰ ਖਿਲਾਇਆ ਕੱਲ ਇਹ।
ਤੈਨੂੰ ਬਣਾ ਕੇ ਦੇਣੀ ਪਿਆ ਕਰਨੀ ਆ।
ਲੱਛਣ ਵਾ।
ਆਟਾ ਪਤਾ ਲੈ ਟੋਣ ਜਾਈ ਜਾਏ ਕਿ ਚਲੇ ਜਾਂਦਾ, ਮੁੜ ਕੇ ਜਾ ਵੀ ਨਹੀਂ ਹੋਣਾ ਇੱਥੋਂ।
ਇਹਦੇ ਜਿਹੜੇ ਇਹ ਲੱਛਣ ਹੋਏ, ਮੈਨੂੰ ਆਪ ਕਹੀ ਜਾਂਦਾ, ਮੰਮੀ ਰੋਟੀ ਉਹਨੂੰ ਪਕਾ ਕੇ ਦੇ ਦਿਆ ਕਰੂੰਗੀ, ਮੈਨੂੰ ਕਹਿੰਦਾ।
ਮੰਮੀ ਨੌਕਰਾਣੀ ਰੱਖ ਲਓ, ਮਹੀਨੇ ਦੀ ਤਨਖਾਹ ਦੇ ਦਿਆ ਕਰੋ।
ਆਹੋ, ਮੰਮੀ ਨੂੰ ਦਿਆ।
ਮੰਮੀ ਨੂੰ ਕਹੀ ਜਾਓ ਸਾਰਾ ਕੰਮ, ਆਪ ਨਾ ਤੁਸੀਂ ਹੱਥੀਂ ਕਰਿਓ।
ਵੱਧ ਵੀ ਚੱਲ ਜਾਣ, ਪੁੱਛਣ ਆਪਣੇ।
ਗੱਲ ਸੁਣ ਲਾ ਮੇਰੀ।
ਆਇਆ ਸੀ।
ਤੈਨੂੰ 7000 ਚੱਲ ਗਿਆ, ਤੇਰੇ ਥੋੜੇ ਰਹਿ ਗਏ ਆ। ਮੈਂ ਉਹ ਵੀ ਦਿੱਤਾ, ਉਹ ਤੈਨੂੰ ਮਿਲਣੇ ਨਹੀਂ ਹੈਗੇ। ਆ ਮੈਂ ਤੇਰਾ ਰਾਤੀਂ ਸੋਲਵ ਕੀਤਾ, ਮੈਂ ਕਿਹਾ ਚੱਲ ਦੇ ਦੇ ਮੁੰਡੇ ਨੂੰ, ਕੋਈ ਗੱਲ ਨਹੀਂ, ਛੱਡ ਪਰਾਂ ਲਾ ਲੈਂਦੇ। ਉਹ ਨਹੀਂ ਹੁਣ ਯਾਰ, ਇਹਦਾ ਸ਼ਰਾਬੀ ਦਾ ਕੀ ਕਰੀਏ, ਇਹ ਤਾਂ ਹਾਸੇ 'ਚ ਗੱਲ ਲੈ ਜਾਂਦਾ ਆ। ਕਾਲੂ ਆ ਚਾਹ ਕਿੱਦਾਂ ਪੀਣਾ ਓਏ, ਏਦੇ ਸਹੁਰਿਆਂ 'ਚ ਜਾ ਕੇ ਪੀਣਾ ਸੁਰ। ਲੈ ਹੁਣ ਜੀ ਆ ਲਿਆ। ਦੇ ਦੋ ਘੁੱਟ ਕੁ।
ਮੈਂ ਪੀਣੀ ਨਹੀਂ, ਖੰਡ ਦੀ ਆ।
ਫੇਰ ਨਹੀਂ ਪੀਣੀ ਮੈਂ।
ਮੈਂ ਕੱਲ ਨੂੰ ਨਹੀਂ ਆਉਣਾ ਗੋਪੀ ਭਾਜੀ।
ਤੂੰ ਅੱਗੇ ਹੀ ਨਿਬੇੜ ਦੇ ਕੱਲ।
ਉਹ ਤੂੰ ਭਰਾਵਾ, ਤੂੰ ਅੱਜ ਬਣਾ, ਮੈਂ ਜਾ ਚੱਲ ਜਾ ਮੋਲੇ। ਭੈਣ ਮੇਰੇ ਕੋਲ ਬੰਦੇ ਬਥੇਰੇ ਆ। ਠੀਕ ਆ? ਨਹੀਂ ਵੀ ਅਗਲੇ ਕਹਿ ਦਿੰਦੇ ਸਾਨੂੰ ਕੀ ਪਤਾ ਭਾਜੀ ਓਨੇ ਪੁਆਇੰਟ ਰੱਖੇ ਆ। ਲੈ ਹੁਣ ਤੂੰ ਯਾਰ ਕੱਲ ਨੂੰ ਕਾਹਤੇ ਨਹੀਂ ਆਉਣਾ?
ਕੱਲ ਨੂੰ ਕੰਮ ਆਉਣਾ।
ਨਾ ਯਾਰ, ਕਰਦਾ ਕੀ ਆ ਤੂੰ ਯਾਰ?
ਓਏ, ਕੱਲ ਨੂੰ ਆਈਂ ਨਾ ਆਈਂ, ਮੇਰਾ ਅੱਜ ਕੰਮ ਨਿਬੇੜ ਜਾ, ਮੈਂ ਕੱਲ ਨੂੰ ਰੰਗ ਵਾਲੇ ਸੱਦਣੇ ਆ। ਤੈਨੂੰ ਨੀ ਪਤਾ ਸਾਡੇ ਘਰ ਗੰਦ ਪਿਆ ਪਿਆ, ਮੈਨੂੰ ਗੁੱਸਾ ਚੜ੍ਹੀ ਜਾਂਦਾ। ਐਵੇਂ ਤੂੰ ਕਿਹੜੇ ਕੰਮਾਂ ਚੋਂ ਕੰਮ ਆ, ਲੋਕੀ ਕਹਿੰਦੇ।
ਮੈਂ ਤਾਂ ਪਛਤਾਉਣਾ ਇਹਦੇ ਕੋਲੋਂ ਵੋਟ ਪਵਾ ਕੇ।
ਕੋਠੀ ਪੈ ਵੋਟ ਪਵਾ ਦੇ। ਖਰੇ ਹੁਣ ਪਾਈ, ਖਰੇ ਨਹੀਂ ਪਾਈ ਤੈਨੂੰ ਵੋਟ।
ਉਹੀ ਤਾਂ ਗੱਲ ਆ, ਮੈਂ ਤਾਂ ਪਛਤਾਉਣਾ।
ਤੈਂ ਕਹੀ ਜਾਂਦਾ ਵੋਟ ਪਾਈ, ਵੋਟ ਪਾਈ ਆ।
ਕੀ ਪਤਾ ਹੁਣ ਕਿੱਧਰ ਪਾਈ ਆ।
ਅੱਛਾ, ਕੱਲ ਨੂੰ ਫੇਰ ਹੋਰ ਮਿਸਤਰੀ ਬਾੜਦਾ, ਛੱਡ ਪਰਾਂ।
ਆ ਹੁਣ ਇੱਧਰ ਹੋ ਗਿਆ ਪਰਾਲੀ ਦੇ
ਜੇ ਇਹ ਸਾਲਾ ਜਿੱਦਾਂ ਕਟੜੂ ਇੱਥੇ ਭੈ ਚੋ ਪਾਉਣਾ, ਮੱਝ ਸੂਣ ਵਾਲੀ ਹੁੰਦੀ ਆ, ਉਸ ਹਿਸਾਬ ਦਾ ਤਾਂ ਪਰਾਲੀ ਲਿਆ ਕੇ ਰੱਖੀ ਆ। ਮੇਰੀ ਗੱਲ ਸੁਣ ਲੈ, ਤੇਰੇ ਤੋਂ ਜ਼ਿਆਦੇ ਤੋਂ ਆਹੀ ਹੋਇਆ।
ਆਇਆ ਹੀ ਹੁਣ ਵਾ, ਵਿੱਚੇ ਚੱਲ ਗਿਆ ਉੱਧਰ।
ਜੇ ਭਲਵਾਨ ਦਾ ਵਿਆਹ ਆ ਨਾ, ਵਿਆਹ ਮੇਰਾ ਵੀ ਆਉਣਾ, ਮੇਰਾ ਭਰਾ ਕੁਛ ਕਰ ਦੋ, ਅਗਲੇ ਕੁੜੀ ਵਾਲੇ ਕੱਲ ਨੂੰ ਦੇਖਣ ਆ ਗਏ, ਉਹਨਾਂ ਨੇ ਕੀ ਕਹਿਣਾ, ਇਹ ਤਾਂ ਸਾਲੇ ਏਦਾਂ ਹੀ ਰਹਿੰਦੇ ਆ।
ਕਿੱਥੇ ਬਿਠਾਈਏ ਅਗਲਿਆਂ ਨੂੰ? ਅੰਦਰ ਸਾਡੇ ਬਿਸਤਰੇ ਪਏ ਆ।
ਮੈਂ ਕਰ ਯਾਰ ਮੌਲੇ ਏਦਾਂ ਨਹੀਂ, ਉਹ ਕਿੱਥੇ ਗਿਆ ਅੰਕਲ ਜੀ? ਉਹ ਗੋਪੀ ਦੀ ਜਗ੍ਹਾ ਨਿਕਲਦੀ ਇੱਥੇ, ਥੈਂ ਨਿਕਲਦਾ ਗੋਪੀ ਦਾ। ਆਹ ਗੱਲਾਂ ਕਿੱਦਾਂ ਦੀਆਂ ਕਰੂਗਾ, ਜਿੱਦਾਂ ਗੋਪੀ ਦਾ ਥੈਂ ਨਿਕਲਦਾ, ਗੋਪੀ ਦੀ ਜਗ੍ਹਾ ਨਿਕਲੇ ਹੀ ਇੱਥੇ ਪੈ ਜਾਓ।
ਲੈ ਛੱਡ। ਇਹ ਭੈਣ ਚੋ ਪਲਾਟ ਕੱਢ ਲੈਂਦੇ ਆ ਗੱਲਾਂ ਗੱਲਾਂ 'ਚ, ਅਸੀਂ ਆਪਣਾ ਥੈਂ ਨਹੀਂ ਕੱਢਿਆ ਵਾ। ਸਾਡੇ ਤੇ ਹੜਦੂ ਲਾਤਾ ਸਗਨੇ ਕੰਮ ਆ ਹਨਾ। ਉਹ ਕਚੂਰੀ
ਨਾਲੇ ਕਹਿੰਦਾ ਪਸ਼ੂਆਂ ਬਾਅਦ ਨਿਕਲਦਾ ਥੈਂ ਦਾ ਥੈਂ।
ਥੈਂ ਤਾਂ ਬਹੁਤ ਜਗ੍ਹਾ ਨਿਕਲਦਾ, ਆ ਜਾ। ਹੁਣ ਅੱਜ ਇਹਨੂੰ ਜਾਣ ਨਾ ਦੇਈਂ। ਉਹ ਆ ਮੂਰਤਾਂ ਆਈਆਂ ਬਣਾ ਬਣਾ ਕਿੱਥੇ ਖੜੀਆਂ ਕਰਨੀਆਂ ਆ ਉਹ।
ਉਹ ਤਾਂ ਇੱਕ ਗੱਲ ਆ ਗੋਪੀ, ਇਹ ਲਾਉਣ ਦਾ ਕੀ ਕਰ, ਇਹ ਕਾਹਦੀ ਸ਼ੋਅ ਆ?
ਇਹ ਸ਼ਹਿਰੀਆਂ ਦੇ ਅੰਮਾ, ਉਹ ਲੰਬੂ ਹੀ ਆ।
ਉਹ ਮਿੰਦੇ ਇਹਦੀ ਕਾਹਦੀ ਸ਼ੋਅ ਆ?
ਓ ਯਾਰ, ਮਿੰਦਾ ਕੀ ਹੁੰਦਾ? ਇਹਨੇ ਉਹ ਦੇਖ ਲੈ ਕਿੰਨੇ ਦੋ, ਦੋ ਦੇ ਚਾਰ ਜਿਹੜੇ ਆ। ਮਿੰਦਾ ਕੀ ਹੁੰਦਾ?
ਮਿੰਦਾ ਤਾਂ ਮਿੰਦਾ ਹੀ ਆ।
ਉਹ ਹਸਬੈਂਡ ਜੀ ਕਹਿ, ਕਹਿ, ਕਹਿ। ਪਹਿਲਾਂ ਅੰਗਰੇਜ਼ੀ ਪਹਿਲਾਂ ਅੰਗਰੇਜ਼ੀ, ਅੰਗਰੇਜ਼ੀ, ਅੰਗਰੇਜ਼ੀ।
ਨਹੀਂ ਕਹਿੰਦੀ। ਅੰਗਰੇਜ਼ੀ ਬੋਲਣ ਓ ਤੂੰ ਦਫੇ ਹੋ ਕਿਤੇ ਪਾਸੇ।
ਨਹੀਂ ਕਹਿ। ਹਸਬੈਂਡ ਦਾ ਤੇਰਾ ਹੈਂਡ ਜਾ ਪਾਉਣਾ, ਹਸਬੈਂਡ ਨਹੀਂ ਆਉਣਾ। ਅੰਕਲ, ਮੇਰੀ ਗੱਲ ਸੁਣੋ, ਮਿੰਨਤ ਵਾਲੀ ਗੱਲ ਆ, ਟੈਟੂ ਲਾ ਲਓ ਕੋਈ। ਯਾ ਅੰਕਲ, ਤੂੰ ਤਰਸ ਨਹੀਂ ਆਉਂਦਾ, ਉਹਦੀਆਂ ਦਿਹਾੜੀਆਂ ਸਿਰ ਪੈਂਦੀਆਂ ਹੈ। ਉਹਨਾਂ ਕੰਮ ਨਹੀਂ ਜਿੰਨੀਆਂ ਉਹਨੇ ਦਿਹਾੜੀਆਂ ਦੇ ਪੈਸੇ ਲੈ ਜਾਣੇ ਤੇਰੇ ਤੋਂ।
ਕੰਮ ਪਤਾ ਪੱਥਰ ਦਾ ਹੁਣ ਕਿਚਨ ਦਾ ਕਰਦੇ ਆ, ਟਾਈਮ ਲੱਗਣਾ।
ਤੇ ਜਿਹੜੀਆਂ ਟਾਈਲਾਂ ਬੋਲ ਪਈਆਂ?
ਉਹ ਮਾੜੇ ਮੋਟੇ ਸੈੱਟ ਭਰ ਦੇਵਾਂ, ਟਿਕਟ ਟੁਕਟ ਭਰ ਦੇਵਾਂ।
ਭਰ ਦਿਓ।
ਭਰ ਦੇਵਾਂ, ਕੋਈ ਐਡੀ ਗੱਲ ਨਹੀਂ। ਐਡਾ ਵੱਡੇ ਪੀਸ ਵਿੱਚ ਸਾਲੇ ਮਾੜਾ ਮੋਟਾ ਕੱਟ ਨਹੀਂ ਜਾਂਦਾ ਕਿਸੇ ਵੇਲੇ।
ਫਿਰ ਤੁਸੀਂ ਕਦੋਂ ਟ੍ਰੇਨਡ ਹੋਵੋਗੇ? ਜਦੋਂ ਚੰਨ ਤੇ ਲੋਕੀ ਜਾ ਕੇ ਟਾਈਲਾਂ ਲਵਾਉਣ ਲੱਗ ਪਏ।
ਅਸੀਂ ਤਾਂ ਭਰ ਭਰ ਕੇ ਵੀ ਰੱਖੀਆਂ ਤੇ ਟਾਈਲਾਂ।
ਨਹੀਂ, ਇਹਨਾਂ ਟ੍ਰੇਨਡ ਉਦੋਂ ਹੋਣਾ ਜਦੋਂ ਲੋਕੀ ਚੰਨ ਤੇ ਟਾਈਲਾਂ ਲਵਾਉਣ ਲੱਗ ਪਏ। ਕਹਿੰਦਾ ਏਡੇ ਵੱਡੀਆਂ ਜੇ ਏਦਾਂ ਬੋਲਣ ਲੱਗ ਪਏ। ਮੈਂ ਕਿਹਾ ਮੇਰੀ ਗੱਲ ਸੁਣ, ਗਾਂਹ ਤੈਨੂੰ ਆਰਡਰ ਮਿਲ ਗਿਆ ਕਿਤੇ ਬੜੀ ਕੋਠੀ ਦਾ, ਉਹ ਚ ਵੱਡੀ ਟਾਈਲ ਹੀ ਲੱਗਣੀ ਆ।
ਮੈਂ ਕੰਮ ਹੀ ਬੰਦ ਕਰ ਦੇਣਾ ਵੱਡੀ ਦਾ। ਇਹ ਸਾਲਾ ਖੱਜਲ ਵਾਧੂ ਹੁੰਦਾ, ਮਾੜਾ ਮੋਟਾ ਹਵਾ ਵਿੱਚ ਭਰੇ ਜਾਂਦੀ।
ਹਵਾ ਭਰ ਜਾਏ ਬਈ ਯਾਰ, ਟ੍ਰੇਨਡ ਹੋਵੋ। ਜਦੋਂ ਚੰਨ ਤੇ ਮਕਾਨ ਮਕੂਨ ਪੈਣ ਲੱਗ ਪਿਆ, ਉਦੋਂ ਅੰਕਲ ਨੇ ਜਾਇਆ ਕਰਨਾ ਟਾਈਲਾਂ ਟੂਲਾਂ ਲਾਉਣ ਉੱਥੇ।
ਲਾਈਆਂ ਸਾਰੀਆਂ ਬੜੀ ਵਧੀਆ। ਉਹ ਟਾਈਲ ਗੋਲ ਨਹੀਂ ਰੈਂਕੇ।
ਕਿਹੜੀ?
ਰੈਂਕੇ ਕਿਹੜੀ ਲਾਈ?
ਕਿਹੜੀ ਲਾਈ?
ਆਹੀ 32 64 ਦੀ।
ਇਹ ਇੱਥੇ ਤਾਂ ਲਾਈ ਪੀ ਕੇ ਆ, ਉਹ ਰਾਤ ਦੀ ਤੇਰੀ ਉਤਰੀ ਨਹੀਂ। ਤੈਂ ਪੀਤਾ ਅੰਕਲ, ਤੂੰ ਪੀਣਾ?
ਇਹ ਦੁਪਹਿਰ ਨੂੰ ਪੀਣੀ ਬਸ ਇਹਨੇ।
ਹਾਂ।
ਮੁੜ ਕੇ ਸੋ ਜਾਣਾ ਘਰ, ਫੇਰ ਨਹੀਂ ਆਉਣਾ। ਇਹਦਾ ਇਹ ਅਸੂਲ ਆ।
ਕੱਲ ਮੈਂ ਕਿਹਾ ਉਹ ਕਹਿੰਦੇ ਹੋਣੇ ਜਿੱਦਣ ਮੀਂਹ ਪੈਂਦਾ, ਕਹਿੰਦੇ ਹੋਣੇ ਆ ਯਾਰ ਛੱਡ ਪਰਾਂ ਮੀਂਹ ਜਿਹਾ ਪੈਂਦਾ, ਠੇਕੇ ਨੇ ਲੰਘਣ ਨਹੀਂ ਦਿੱਤਾ ਉੱਥੋਂ, ਹਨਾ। ਡੋਲਿਆ ਨਾ ਮਨ, ਕੱਲ ਸੀ ਕਿ ਪਰਸੋਂ? ਉਹ ਔਜਲਾ ਕਹਿੰਦਾ ਜਦੋਂ ਹੀ ਉਹਨੇ ਠੇਕਾ ਲੰਘਿਆ, ਕਹਿੰਦਾ ਉਹਨੂੰ ਬਸ ਉੱਥੋਂ ਲੰਘਣੇ, ਕਹਿੰਦਾ ਹੁਣ ਆਰਾਮ ਨਾਲ ਲਾ ਕੇ ਪੈਗ, ਕਹਿੰਦਾ ਮਨੀ ਕਹਿੰਦਾ ਸਵੇਰ ਦਾ ਹੀ ਕਰੀ ਜਾਵੇ, ਅੱਜ ਠੰਡ ਜਿਹੀ ਲੱਗਦੀ ਆ, ਅੱਜ ਠੰਡ ਜਿਹੀ ਲੱਗਦੀ ਆ, ਕਹਿੰਦਾ ਬਸ ਵੇ ਠੇਕੇ ਤੇ ਜਾ ਕੇ ਲਾਇਆ, ਕਹਿੰਦਾ ਪਾਈਆ ਆਰਾਮ ਨਾਲ ਰਜਾਈ ਲੈ ਕੇ ਸੌਂ ਗਿਆ ਹੁਣ।
ਉਹ ਲਈ ਦੀ ਨਹੀਂ ਇੱਥੇ, ਮਾੜੀ ਆ ਸ਼ਰਾਬ।
ਇੱਥੇ?
ਬ੍ਰਾਂਡ ਨਹੀਂ ਮਿਲਦਾ ਇੱਥੇ।
ਇਹ ਤਾਂ ਇੱਥੇ ਸ਼ਰਾਬ ਨੂੰ ਕੀ ਹੋ ਗਿਆ?
ਨਹੀਂ, ਜਿੰਨੇ ਵੀ ਸਸਤੀ ਕੀਤੀ ਨਾ 10-20 ਰੁਪਏ, ਓਨੀ ਹਲਕੀ ਕੀਤੀ ਹੈ।
ਹਾਂ।
ਇਹ ਲਈ ਸੀ ਇੱਥੇ।
ਆ ਦੇਖੀ, ਇਹ ਮੇਰੇ ਬੁੜੇ ਤੋਂ ਪੁੱਛੀਂ।
ਉਹ ਆਇਆ ਨਹੀਂ ਤਾਂ ਮੌਲੀ ਆ ਗਿਆ। ਇਹ ਇੱਥੋਂ ਨਹੀਂ ਲੈਂਦਾ। ਵਧੀਆ, ਵਧੀਆ ਭਾਈ। ਹੋਰ ਕਾਇਮ ਆ?
ਸੈੱਟ ਆ।
ਹੋਰ, ਹੋਰ, ਸੈੱਟ, ਸੈੱਟ ਸਾਰੇ। ਤੁਸੀਂ ਦੱਸੋ।
ਉਹ ਮੁੰਡੀ ਬੀੜੀ ਨਹੀਂ ਯਾਰ, ਫੇਰ ਬੀੜੀ। ਭਾਈ ਤੁਸੀਂ ਕੀ ਸਲਾਹ ਦਿੰਦੇ ਆ ਤੁਸੀਂ ਇਹਨੂੰ?
ਇਹਨੂੰ ਮੈਂ ਕਿਹਾ ਪੈਰਾਂ 'ਚ ਡਿੱਪਾਂ ਹੀ।
ਇਹ ਲਾਭ ਹੋਇਆ ਮਸੀਂ ਨਿੱਕਾ ਪਿਆ।
ਮੇਰੀ ਗੱਲ ਸੁਣ ਲਾ, ਮੇਰੀ ਗੱਲ ਸੁਣ ਲਾ, ਨਾਗ ਪੰਚਮੀ ਬਹੁਤ ਦੂਰ ਆ, ਠੀਕ ਆ? ਮੈਂ ਤੈਨੂੰ ਹੁਣ ਦੱਸਤਾ, ਮੇਰੀ ਗੱਲ ਸੁਣ ਲਾ, ਤੂੰ ਸਿਗਰਟ ਨਹੀਂ ਪੀਣੀ, ਬੀੜੀ ਨਹੀਂ ਪੀਣੀ, ਠੀਕ ਆ? ਤੂੰ ਆ ਪੈਰਾਂ 'ਚੋਂ ਨਹੀਂ ਉੱਠਣਾ। ਹਾਂਜੀ, ਤੂੰ ਪੈਰਾਂ 'ਚੋਂ ਨਹੀਂ ਉੱਠਣਾ, ਠੀਕ ਆ? ਜੋ ਮਰਜੀ ਪੈਰ ਗਿੱਟਾ ਫੜ ਲਈ ਉਹਦਾ, ਸੈੱਟ ਨਾ ਦੇ ਭੈ ਜੋ ਗਿੱਟਾ ਫੜ ਕੇ।
ਮੱਥੇ ਤੇ ਸੱਟ ਲੱਗ ਜਵੇ ਤੇਰੇ ਭਾਵੇਂ, ਤੇ ਮੱਥਾ ਥੱਲੇ ਰੱਖਣਾ।
ਥੱਲੇ ਰੱਖੀ ਪੈਰਾਂ 'ਚ। ਲੱਗੂ ਟਾਈਮ। ਓਏ, ਤੈਨੂੰ ਕਾਹਦੀ ਕਾਹਲੀ ਆ?
ਮੈਂ ਦੇਖਦਾ ਹੀ, ਮੈਂ ਕਿਹਾ ਕਿੰਨਾ ਟਾਈਮ ਲੱਗਣਾ ਨੇ।
ਕੁੜੀ ਉਹਦਾ ਕੀ ਮਤਲਬ, ਕੀ ਸੋਚੇ ਵਿਚਾਰ ਚ, ਕਿੱਦਾਂ ਦੇ ਮਤਲਬ ਇਹਨਾਂ ਕੀ ਫਿਊਚਰ ਡ੍ਰੀਮ ਕੀਤੇ?
ਧੜਕਣ ਦੇਖੀ ਕਿੰਨੀ।
ਧੜਕਣ ਦੇਖ ਲਓ ਪਹਿਲਾਂ।
ਸਾਲਾ ਉਹਦਾ ਗੁੱਟ ਫੜ ਲਿਆ ਇਹਨੇ।
ਕਈ ਵਾਰੀ ਬੀੜੀਆਂ ਨਾਲ ਫੇਫੜੇ ਵੀ ਛਾਣੇ ਤਾਂ ਹਵਾ ਜ਼ਿਆਦਾ ਲੱਗਦੀ।
ਏਦਾਂ ਨਹੀਂ ਕਹਿਣਾ ਮੇਰੇ ਭਰਾ ਨੂੰ ਕਿਸੇ ਨੇ ਵੀ। ਸੋਨੇ ਵਰਗਾ, ਹੀਰੇ ਵਰਗਾ ਸਾਡਾ ਪੁੱਤ ਆ।
ਲੈ ਤਾਂ ਵਿੱਚੇ ਭਰਾ, ਵਿੱਚੇ ਪੁੱਤ।
ਉਹ ਤੇਰੀ ਮਤਲਬ ਭਰਾ ਆ। ਮੇਰੀ ਗੱਲ ਸੁਣ ਲੈ ਭੁੱਡੀ। ਉਧਰੇ ਨਿਗਾਹ ਆ, ਇੰਨੇ ਜਾਣੇ ਜਾਲੀ ਪਾੜ ਜਾਣੀ ਸੀ। ਆ ਦੰਦ ਦੇ ਉਹ ਕੁੜੀ ਜਾ ਕੇ ਆਈ ਤਾਂ ਕੀ ਕਰਦੇ ਆ? ਕੁੜੀ ਮਾੜਾ ਜਿਹਾ ਜਾਲੀ ਖੜਕਾਈ। ਤੂੰ ਕਹ ਆਇਓ ਜੀ। ਤੂੰ ਕਹ ਭੁੱਡੀ ਆਇਓ ਜੀ। ਤੂੰ ਕਹ ਆਇਓ ਜੀ। ਐ ਕਰਦੇ ਨੇ ਭਾਈ ਫੋਟੋ ਕਰਾਉਣੀ, ਮੁੰਡਾ ਤਰਸਿਆ ਪਿਆ। ਨਹੀਂ, ਨਹੀਂ, ਇਹਨੇ ਉਹ ਭਾਜੀ ਵੀਡੀਓ ਹੀ ਸੀ ਬਣਦੀ, ਫੋਟੋ ਨਹੀਂ ਕਰਾਈ। ਨਹੀਂ ਭਾਜੀ ਕਰਾਈ, ਸੱਚੀ ਕਹਿੰਦਾ। ਮੇਰੀ ਗੱਲ ਸੁਣ ਲੈ ਭੁੱਡੀ। ਓਏ, ਤੇਰੀ ਫੋਟੋ ਕਰਾ ਦਿੰਦੇ ਆ। ਪੱਕਾ? ਪੱਕਾ?
ਕਿੱਦਾਂ ਕਰਾਉਣੀ ਆ? ਇਹ ਸਾਲਾ ਫੇਰਦਾ ਜੱਫੀ ਦੋਨੇ ਹੱਥ ਪਾਉਣ ਨੂੰ ਫੇਰਦਾ, ਪੰਗਾ ਇਹ ਆ।
ਉਹ ਭੁੰਡੀ ਜੱਫੀ ਨਹੀਂ ਪਾਉਣੀ।
ਇੱਕ ਹੱਥ ਲਾ ਕੇ ਜੱਫੀ ਪਾਈ ਤੇ ਦੋਨਾਂ
ਜੱਫੀ ਨਹੀਂ ਪਾਉਣੀ। ਤੈਨੂੰ ਕੌਣ ਕਹਿੰਦਾ ਜੱਫੀ ਪਾਉਣ ਨੂੰ?
ਕਿੱਥੇ ਗਿਆ ਵੀ? ਕੌਣ ਕਹਿੰਦਾ?
ਕਿਹਨੇ ਕਿਹਾ ਸੀ?
ਇਹ ਕਹਿੰਦਾ
ਉਹ ਤੂੰ ਕਿਹਾ ਸੀ ਓਏ?
ਜੱਫੀ ਪਾ ਲਾ, ਇਹ ਪੈਰਾਂ 'ਚ
ਨਹੀਂ, ਤੂੰ ਜੱਫੀ ਕਿੱਦਾਂ ਕਿਹਾ ਪਾਉਣ ਨੂੰ?
ਇਹ ਸਾਲਾ ਵਿਚੋਲਾ ਆ।
ਤੂੰ ਜੱਫੀ ਕਿਹਾ ਸੀ?
ਨਹੀਂ, ਮੈਂ
ਬੀੜੀਆਂ ਪੀ ਪੀ ਤੁਹਾਡੇ ਦੰਦਾਂ ਦੀ ਛਾਣ ਨਹੀਂ ਬਣੀ ਪਈ ਆ, ਸਾਲੇ ਜੱਫੀਆਂ ਦੇ। ਮੇਰੀ ਗੱਲ ਸੁਣ ਲਾ। ਆਹੋ ਵੇ। ਮੇਰੀ ਗੱਲ ਸੁਣ। ਆ ਕਾਲੀਆ ਜਾ ਓਏ, ਹੈਲੋ, ਕਾਲੀਆ ਕੀ ਹੁੰਦਾ ਓਏ? ਇੱਜ਼ਤ। ਇਹ ਰੰਗ ਕੁਦਰਤੀ ਆ, ਭਾਵੇਂ ਉਹਦਾ ਥੋੜਾ ਜ਼ਿਆਦੇ ਆ। ਤੇਰਾ ਰੰਗ ਸਾਫ ਆ ਨਾ, ਰੱਖ ਮੇਰਾ ਭਰਾ। ਕਾਲੇ ਰੰਗ ਤੇ ਨਹੀਂ ਕਾਪੀ ਕਿਹੜਾ ਹੋਊਗਾ, ਮੇਰਾ ਵੀ ਕਾਲਾ ਹੀ ਆ। ਮੇਰੀ ਗੱਲ ਸੁਣ ਲਾ ਓਏ।
ਹਾਂਜੀ, ਹਾਂਜੀ।
ਬੀੜੀਆਂ ਛੱਡ ਦੇ। ਆ ਦੰਦਾਂ ਦੇ ਵਿੱਚੋਂ ਤੇਰੀ ਹਵਾ ਵੀ ਨਹੀਂ ਰੋਕਦੀ, ਸਿੱਧੀ ਕ੍ਰਾਸ ਹੁੰਦੀ ਆ।
ਪਰ ਪਈ ਦੀ ਕਿਤੇ ਕਿਤੇ ਹੀ ਆ।
ਕਿਤੇ
ਪਤਾ ਲੱਗਦਾ। ਐਂਟਰੀ ਨਹੀਂ ਹੋ ਰਹੀ ਹਾਲੇ। ਭੁੰਡੀ।
ਉਹ ਭੁੰਡੀ ਕਿੱਥੇ ਗੁੰਮ ਹੋ ਗਿਆ?
ਭੁੰਡੀ ਫੇਰ ਗਵਾਚ ਗਿਆ। ਭੁੰਡੀ। ਭੁੰਡੀ ਕਿੱਥੇ ਆ? ਓ ਭੁੰਡੀ ਓਏ। ਭੁੰਡੀ ਕਿੱਥੇ ਗਿਆ ਓਏ?
ਆਹ ਦੇ ਕੱਲਾ ਕੱਲਾ ਜਾ ਜਾ ਦੇਖਦਾ। ਤੈਨੂੰ ਕੀ ਲੱਗਾ? ਮੇਰੀ ਗੱਲ ਸੁਣ, ਤੂੰ ਕਾਹਦੇ ਅੰਦਰ ਦੇਖਦਾ?
ਮੈਂ ਨਹੀਂ ਦੇਖਦਾ ਭਾਈ।
ਭੁੰਡੀ ਕਿੱਥੇ ਆ?
ਲੱਗੇ, ਤੂੰ ਕਾਹਨੂੰ ਦੇਖਦਾ?
ਆਹੋ, ਭੁੰਡੀ ਕਿੱਥੇ ਆ?
ਭੁੰਡੀ ਮੈਨੂੰ ਲੱਗਦਾ ਅੰਦਰ ਜਾ ਵੜਿਆ।